Mehak pandori ਇਹ ਮੁੰਡੇ ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ। ਇਹਦੀ ਇੱਕ ਵੀਡੀਓ ਵੀ ਵਾਇਰਲ ਹੁੰਦੀ ਹੈ ਜਿਸ ਵਿੱਚ ਇਸ ਦੀ ਸਰਵਿਸ ਕੀਤੀ ਗਈ। ਦੋ ਤਿੰਨ ਮੁੰਡੇ ਆਉਂਦੇ ਹਨ, ਸਿੱਧਾ ਇਸ ਦੇ ਮੂੰਹ ਤੇ ਥੱਪੜ ਮਾਰਦੇ ਹਨ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਲੋਕਾਂ ਨੇ ਇਹਦਾ ਬੜਾ ਹੀ ਮਜ਼ਾਕ ਬਣਾਇਆ। ਇਹਦੀ ਸਰਵਿਸ ਕਿਉਂ ਹੋਈ ਆ, ਉਹ ਵੀ ਆਪਾਂ ਸਾਰੇ ਜਾਣਦੇ ਹਾਂ, ਕਿਉਂਕਿ ਆਪਣੀ ਹਰ ਇੱਕ ਵੀਡੀਓ ਵਿੱਚ ਲੋਕਾਂ ਨੂੰ ਮਾੜਾ ਬੋਲਦਾ ਰਹਿੰਦਾ ਹੈ, ਨਿੱਤ ਨਵੀਂ ਵੀਡੀਓ ਵਿੱਚ ਹਰ ਇੱਕ ਮੁੰਡੇ ਨਾਲ ਪੰਗਾ ਲੈ ਲੈਂਦਾ ਹੈ ਤੇ ਬਾਅਦ ਵਿੱਚ ਹੁਣ ਜਦ ਇਹਦੇ ਉਹ ਮੁੰਡੇ ਘਰੇ ਆਏ ਤਾਂ ਇਹ ਪੈਰ ਛੱਡ ਗਿਆ। ਸਰਵਿਸ ਵਾਲੀ ਵੀਡੀਓ ਵਾਇਰਲ ਹੋਣ ਤੋਂ ਬਾਅਦ Mehak pandori ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਸ਼ੇਅਰ ਕਰਦਾ ਹੈ ਤੇ ਜਿਸ ਵਿੱਚ ਉਹ ਕਹਿੰਦਾ ਹੈ ਕਿ ਮੈਨੂੰ ਧੋਖੇ ਨਾਲ ਬੁਲਾ ਕੇ ਮੇਰੇ ਇਕੱਲੇ ਤੇ ਹਵਾ ਕਰ ਗਏ, ਤੁਸੀਂ ਪੰਦਰਾਂ ਵੀਹ ਜਾਣੇ ਸੀ ਤੇ ਮੈਂ ਇਕੱਲਾ ਸੀਗਾ। ਹੁਣ ਮੈਂ ਤੁਹਾਨੂੰ ਸਿੱਧਾ ਚੈਲੰਜ ਕਰਦਾ, ਤੁਸੀਂ ਟਾਈਮ ਬੰਨ੍ਹ ਕੇ ਆਇਓ, ਦੱਸ ਕੇ ਆਇਓ, ਜਿੱਥੇ ਮਰਜ਼ੀ ਮਿਲ ਲਿਓ, ਮੇਰੇ ਨਾਲ ਵੀ ਮੁੰਡੇ ਬਹੁਤ ਨੇ। ਹੁਣ ਮੈਂ ਤੁਹਾਨੂੰ ਦੱਸੂੰਗਾ ਕਿ Mehak pandori ਦੇ ਕਿੰਨੇ ਲਿੰਕ ਨੇ। ਹੁਣ ਤੁਸੀਂ ਬਚ ਕੇ ਰਹੋ, ਆਪਣੀ ਵਾਰ ਚੀਕ ਨਾ ਮਾਰਿਓ। ਇਹ ਬਿਆਨ ਸਨ Mehak pandori ਦੇ। ਹੁਣ ਇਸ ਵੀਡੀਓ ਬਾਰੇ ਆਪਣੇ ਵਿਚਾਰ ਕਮੈਂਟਾਂ ਵਿੱਚ ਸਾਂਝੇ ਕਰਕੇ ਜਾਇਓ। ਧੰਨਵਾਦ ਦੋਸਤੋ।